ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਠੀਕ ਠਾਕ ਹੋ ਜੀ? सब कबाड़ वाले भैया, आंटी बुला रहे हैं। मुझे लगा सब्जी वाला। ਔਰ ਲੋ ਜੀ, ਆਪਾਂ ਰੈਡੀ ਆ, ਉੱਠ ਗਏ ਆ ਤੇ ਹੁਣ ਟਾਈਮ ਹੋ ਗਿਆ ਵਾਵਾ, ਆਪਾਂ ਚੱਲੇ ਗੁਰਦੁਆਰਾ ਸਾਹਿਬ। ਚਲੋ ਜੀ, let's go. ਅੱਜ ਜੀ ਮੁੰਡੇ ਦੀ ਜੀ ਨੀਂਦ ਨਹੀਂ ਪੂਰੀ ਜੀ ਲੱਗਦੀ ਪਈ। आंखों में दिख रहा है जी, वाइजर के नीचे से भी जी। ਮਿਲਦੇ ਆ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਹੁੰਚ ਕੇ। ਗੁਰਦੁਆਰੇ ਪਹੁੰਚ ਕੇ ਮਿਲਦੇ हैं डायरेक्ट। फटाफट चलेंगे, अभी हम थोड़ी से लेट हो चुके हैं। सो ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਸਗਲ ਜਮਾਤੀ ਸੰਜੋਗ ਵਿਜੋਗ ਕਾਰ ਚਲਾ ਹੈ ਆਦੇਸ ਤਿਸੈ ਆਦੇਸ।
ਵਾਹਿਗੁਰੂ ਜੀ। ਨਹੀਂ, ਹਾਂ, ਛਬੀਲ ਪੀਣ ਤੋਂ ਬਾਅਦ ਅਸੀਂ ਦੂਸਰੇ ਲੰਗਰ ਵੱਲ ਵਧਦੇ ਹੋਏ, ਜੋ ਕਿ ਸ਼ਰਦਾਈ ਦਾ ਹੁੰਦਾ ਆ। ਕਿੱਥੇ ਗਿਆ ਵੀਰਾ? ਛੋਟਾ ਵੀਰਾ ਆ ਗਿਆ, ਆ ਗਿਆ, ਆ ਗਿਆ। ਹਾਏ, ਤਾਂ ਤੂੰ ਕਨਫਿਊਜ਼ ਕਰਤਾ ਭਰਾ। ਹਾਂ, ਠੀਕ ਆ।
ਮੈਂ ਉੱਤੋਂ ਦੀ ਹੋਣਾ, ਤੂੰ ਇੱਧਰ ਦੀ ਚੱਲ। ਲਓ ਜੀ, ਕਿਉਂਕਿ ਪਹਿਲਾਂ ਖੀਰ ਖਾਂਦੇ ਹੁੰਦੇ ਆਪਾਂ ਤਾਂ ਉੱਪਰੋਂ ਪੀਤਾ ਜਾਂਦਾ ਗਲਾਸ। ਅੱਜ ਨਹੀਂ ਪੀਤਾ ਗਿਆ, ਥੋੜੀ ਘੱਟ ਪੀਤੀ। ਉਹ ਵੀਰ ਬਾਈਕ ਲੈਣ ਗਿਆ ਪਾਰਕਿੰਗ ਚੋਂ। आ चुकी है, हम जा रहे हैं अभी। ਚੱਪਲਾਂ ਗੁੰਮ ਗਈਆਂ ਅੱਜ ਮੇਰੀਆਂ ਚੱਪਲਾਂ। ਅੱਜ ਫੇਰ ਉਹੀ ਕੰਮ ਹੁੰਦਾ ਹੋਇਆ ਵਿਦਆਊਟ ਹੈਲਮਟ। ਦੇਖਦੇ ਆ ਕੀ ਬਣਦਾ। Let's see. Without helmet जा रही हूँ आज फिर से मैं।
हम सुधरेंगे नहीं।
हम सुधरने वालों में से नहीं है।
यहाँ आगे से लिंक रोड ले लेंगे नीचे।
हाँ, सही है। ਸਲਿੱਪ ਰੋਡ, ਸਲਿੱਪ ਰੋਡ ਵੀ ਕਹਿੰਦੇ ਨੇ ਉਹਨੂੰ, ਸਲਿੱਪ ਰੋਡ। ਆਏ ਆਏ, ਇੱਕ ਤਾਂ ਪਤਾ ਨਹੀਂ ਲੋਕਾਂ ਨੂੰ ਹਾਰਨ ਸੁਣਦੇ ਨਹੀਂ ਜਾਂ ਲੋਕਾਂ ਨੇ ਸੁਣਨੇ ਛੱਡਤੇ ਨੇ।
ਅੰਨੇ ਹੋ ਕੇ ਚਲਾਉਂਦੇ ਲੋਕੀ।
ਹਾਂ, ਸੀਰੀਅਸਲੀ, ਮਤਲਬ ਲੋਕ ਕਹਿੰਦੇ ਨਾ ਆਪਾਂ ਨੂੰ ਧਿਆਨ ਨਾਲ ਚੱਲਣਾ ਚਾਹੀਦਾ, ਮਤਲਬ ਆਪਾਂ ਕਹਿੰਦੇ ਵੀ ਨਹੀਂ, ਆਪਾਂ ਤਾਂ ਸਹੀ ਚੱਲਦੇ ਆ ਹਨਾ, ਪਰ ਨਹੀਂ, ਆਪਾਂ ਜਿੰਨੇ ਮਰਜ਼ੀ ਸਹੀ ਚੱਲਦੇ ਹੋਈਏ, ਬਹੁਤ ਦੇਖ ਕੇ ਚੱਲਣਾ ਪੈਂਦਾ, ਕਿਉਂਕਿ ਜਿਹੜੇ ਨਾਲ ਡਰਾਈਵ ਕਰ ਰਹੇ ਹੁੰਦੇ ਨਾ, ਜਿਹੜੇ ਹੋਰ ਬਾਕੀ ਲੋਕ ਨੇ, ਪਤਾ ਨਹੀਂ ਲੋਕਾਂ ਦਾ ਧਿਆਨ ਕਿੱਥੇ ਉਹ ਰਹਿ ਗਏ ਕੈਮਰੇ।
ਪਰ ਚਲਾਨ ਇਹਨਾਂ ਤੋਂ ਨਹੀਂ ਹੋਇਆ।
ਕਿਆ ਚਲਾਨ ਇਹਨਾਂ ਦਾ ਹੀ ਹੋਇਆ ਲੱਗਦਾ, ਹੋਰ ਕਿਹਦਾ ਹੋਇਆ?
ਚਲਾਨ
ਹੋਰ
ਇਹ ਨਹੀਂ, ਉਹ ਨਾਲ
ਕੋਲ ਵਾਲਿਆਂ ਦੇ
ਉਹ ਜਿਹੜੇ
ਉੱਥੋਂ ਤਾਂ ਆਪਾਂ ਸਵੇਰੇ ਵੀ ਲੰਘ ਆਏ ਨੇ।
ਉਹ ਪਰੋਂ ਦੀ ਤੇ ਲਗਾ ਕੇ ਲਿਆ ਕੱਲ।
ਅੱਛਾ, ਆ ਰਹੀ ਦੇ ਦੇ ਆ ਗੰਦਾ ਜਾ ਵੀਰੇ। ਪਰ ਨਹੀਂ, ਜਦ ਪਤਾ ਲੱਗ ਗਿਆ ਜਿੱਥੇ ਕੈਮਰੇ, ਉਹਦੇ ਸਾਈਡ ਤੇ ਲੰਘ ਜਾ ਕਰਨਾ, ਫਿਰ ਕੈਮਰਾ ਕਰਾਂਗੇ, ਨਿਕਲ ਗਏ। ਕੋਈ ਗੱਲ ਨਹੀਂ, ਹੈਲਮਟ ਨਹੀਂ ਲੈਣਾ, ਪਰ ਲੈਣਾ ਛੱਡ, ਪਾਉਣਾ ਹੀ ਨਹੀਂ ਹੈਗਾ। ਤਾਂ ਵੀਰੇ ਆ ਪਿੱਪਲ ਏ, ਇਹਦੇ ਥੱਲੇ ਵੀਡੀਓ ਸ਼ੂਟ ਕਰਨਾ। ਬੋਰਡ ਥੋੜੀ ਪਿੱਪਲ ਏ, ਬੋਰਡ ਦੀਆਂ ਜੜ੍ਹਾਂ ਬਹੁਤ ਲੰਬੀਆਂ ਹੁੰਦੀਆਂ, ਜੜ੍ਹਾਂ ਨਹੀਂ ਤਣੇ ਜਾਂਦੇ ਜਿਹੜੇ।
ਗਾਇਸ, ਇਹਨਾਂ ਦੀਆਂ ਡਿਮਾਂਡਾਂ ਨਹੀਂ ਮੁੱਕਦੀਆਂ। ਇੱਧਰ ਵੀਰੇ ਲਈ ਚੌਲ ਬਣਨ ਡਏ ਨੇ, it's to hot ਦਿਖੇ। ਔਰ ਇੱਧਰ ਮੰਨੂ ਦੀਦੀ ਕਹਿੰਦੀ ਪ੍ਰਸ਼ਾਦ ਮੰਗਣ ਡਈ, ਉਹਦੇ ਵਾਸਤੇ ਬਣਾਉਣ ਲੱਗੀ। ਸੌਰੀ ਵੀਰਾ ਦਾ ਕੜਾਹ ਕਿਆ ਕਰੋ ਕੜਾਹ। ਕੀ ਸੁਣੀ ਜਾਂਦੇ ਆ?
ਆ ਮੈਂ ਡਿਸ਼ ਦੇਖ ਰਹੀ ਸੀ ਬਣਾਉਣ ਵਾਸਤੇ।
ਬਸ ਖਾਣ ਤੋਂ ਇਲਾਵਾ ਹੈਗਾ ਕੋਈ ਕੰਮ?
ਹੈਂ?
ਲੱਗੀ ਆ ਕੜਾਹ
ਮੈਂ ਵੀਰੇ ਨੂੰ ਭੇਜ ਦਿੰਦੀ ਨਹੀਂ, ਫਿਰ ਜਿਹੜੀ ਸਾਨੂੰ ਚੰਗੀ ਲੱਗੇ ਅਸੀਂ ਬਣਾ ਲੈਂਦੇ। ਕੜਾਹ ਬਣਾ ਦੇ, ਕੜਾਹ ਖਾਣਾ ਕੜਾਹ।
ਜੀ। ਆਟਾ ਹਲੇ ਭੁੱਜਦਾ ਪਿਆ ਆ। ਆਟੇ ਵਾਲਾ ਬਣਾਇਆ ਆ, ਸੂਜੀ ਵਾਲਾ ਕਹਿੰਦੀ ਸੀ ਵੈਸੇ, ਪਰ ਸੂਜੀ ਥੋੜੀ ਸੀ। ਹਾਂ ਦੀ ਮੇਰੀ ਭੁੱਖ ਵੀ ਮਿਟਣੀ ਚਾਹੀਦੀ ਏ ਫਿਰ। ਬਣ ਚੱਲੇ ਚੌਲ ਵੀ ਬਸ।
ਓਹੋ, ਜਲ ਗਿਆ। ਗਾਇਸ, ਰੈਡੀ ਰੈਡੀ ਰੈਡੀ, ਕੜਾਹ ਰੈਡੀ ਹੋ ਗਿਆ ਜੀ। ਦੇਖਣ 'ਚ ਤਾਂ ਬਹੁਤ ਸਵਾਦ ਬਣਿਆ ਲੱਗਦਾ। ਹਾਏ ਹਾਏ, ਓਏ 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 ਓਏ, ਹੁਣੇ ਡੁੱਲ ਚੱਲਿਆ ਸੀ, ਭੱਜਿਆ ਫਿਰਦਾ ਹੀ ਟਰੇ 'ਚ। ਲੋ ਮੈਮ, ਖਾਈਓ। ਟਰੇ ਦੇ ਵਿੱਚ ਉਹ ਭੱਜਿਆ ਫਿਰਦਾ ਉਹ।
ਰੋਟੀ ਪਈ ਹੈ ਨਾਲ, ਰੋਟੀ ਖਾ ਲਾ।
ਵੱਧਦੇ ਤਾਂ ਐ ਆ ਨਾ।
ਭੁੱਖ ਲੱਗੀ ਮੈਨੂੰ।
ਤਾਂ ਭੁੱਖ ਲੱਗੀ ਹੈ ਤਾਂ ਹਾਲੇ ਜਦੋਂ ਆਏ ਆ ਗੁਰਦੁਆਰੇ ਸ਼ਾਮੀ ਚਾਰ ਵਜੇ ਰੋਟੀਆਂ ਖਵਾਈਆਂ ਇਹਨਾਂ ਨੂੰ।
ਸਾਢੇ ਨੌ ਹੋ ਗਏ ਨੇ।
ਤਾਂ ਤੇ ਹੁਣ ਰਾਤ ਦੀ ਰੋਟੀ ਬਣੂਗੀ ਨਾ।
ਭੁੱਖ ਲੱਗੀ ਨਾ, ਕੰਬੀਨੇਸ਼ਨ ਕਿੰਨਾ ਸੋਹਣਾ ਬਣ ਰਹੇ ਆ ਸਾਡੇ।
ਭੁੱਖ ਹੀ ਪਾਈ ਰੱਖਦੇ ਨੇ।
ਇਧਰ ਹੋ ਜਾ ਕੁੜੀਏ। ਲੂਣ ਮਿਰਚ ਵਾਲੇ ਡੱਬੇ ਤੇ ਭਿੰਡੀ ਦੀ ਸਬਜ਼ੀ ਬਣ ਗਈ ਏ, ਮਤਲਬ ਬਣ ਰਹੀ ਏ, ਨਾਲ ਰੋਟੀ ਬਣ ਰਹੀ ਏ।
ਹਟੀਏ ਮੈਮ।
ਤੇ ਲੂਣ ਮਿਰਚ ਮਾਸਾ ਵਧੀਆ ਸਪਾਈਸੀ ਸਪਾਈਸੀ ਜਿਹਾ ਬਣਾ ਲਈ, ਭਾਵੇਂ ਆਪਣੇ ਹਿਸਾਬ ਨਾਲ ਪਾਓ ਨਾ।
ਬੜਾ
ਹੋ ਹੋ, ਤੇ ਬਸ ਹੁਣ ਰੋਟੀ ਖਾ ਕੇ ਸੋਵਾਂਗੇ। ਹਾਂਜੀ, ਦੱਸੋ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਛੱਡੋ ਪਰੇ। ਲਓ ਜੀ, ਭਿੰਡੀ ਬਣ ਕੇ ਆ ਗਈ ਆਪਣੀ। ਲੱਗਦਾ ਵੇਖਣ 'ਚ ਤਾਂ ਠੀਕ ਹੀ ਰਹੀ ਹੈ, ਸਪਾਈਸੀ ਲੱਗ ਰਹੀ ਹੈ। ਰੋਟੀ ਆ ਗਈ ਹੈ। ਆ ਜਾ ਹੁਣ ਜੀਤ, ਬਸ ਲੈ ਆ। ਸੜਾ ਲਾ ਜੇ ਤੈਨੂੰ ਚੰਗੇ ਲੱਗਦੇ ਤਾਂ, ਤੇ ਇੱਕ ਚਮਚ ਲੈ ਆਈ। ਮੈਂ ਜੀਤ ਨੂੰ ਕਿਹਾ ਵੀ ਥੋੜਾ ਜਿਹਾ ਕੜਾਹ ਜਿਹੜਾ ਬਣਿਆ ਹੋਇਆ ਉਹ ਗਰਮ ਕਰ ਲਿਆ। ਬੌਂਦਲੀ ਫਿਰਦੀ ਹੈ, ਹੱਥ ਸੜਾ ਲਾ। ਓਕੇ,
ਗਰਮ ਪਈ ਕੋਲੀ।
ਸਵਾ ਆਹਾ, ਹੁਣ ਇਹਦੇ ਨਾਲ ਖਾਵਾਂਗੇ ਰੋਟੀ। ਤੁਹਾਡੇ ਚ ਕੋਈ ਇਹਦੇ ਨਾਲ ਕੜਾਹ ਨਾਲ ਰੋਟੀ ਖਾਣੀ ਪਸੰਦ ਆ ਕਿ ਉਹਨੂੰ? ਮੈਂ ਖਾਣੀ ਹੁੰਦੀ। ਬਸ ਹੁਣ ਆਹ ਆ ਗਿਆ, ਭਿੰਡੀ ਵਾਲੀ ਚਾਹੀਦਾ ਸੀ। ਥੋੜੀ ਤੱਤੀ ਹੈ, ਜ਼ਿਆਦਾ ਨਹੀਂ ਗੀ। ਆ ਜਾ, ਤੂੰ ਵੀ ਖਾ ਲੈ ਰੋਟੀ। ਤੇ ਸਬਜ਼ੀ ਥੋੜੀ ਹੋਰ ਲੈ ਆਈ ਆਪਣੇ ਵਾਸਤੇ, ਕਿਉਂਕਿ ਮੈਨੂੰ ਸਵਾਦ ਲੱਗੀ ਲੱਗ ਰਹੀ, ਇਦਾਂ ਲੱਗਦਾ ਜਿਵੇਂ ਸਵਾਦ ਬਣੀ, ਤੇ ਮੈਂ ਚਟਮ ਕਰ ਜਾਣੀ।
ਸਵਾਦ ਨਹੀਂ ਬਣੀ।
ਖਾ ਕੇ ਵੇਖੂ ਤੇ ਪਤਾ ਲੱਗਣਾ। ਹੁਣ ਆਪਾਂ ਖਾਵਾਂਗੇ ਰੋਟੀ। ਖਾਣੀ ਤੁਸੀਂ? ਭਿੰਡੀ ਚ ਵੜਨਾ ਹੈ? ਲਓ ਜੀ, ਵੜ ਜਾਓ।